ਅੱਛਾ, ਆਰਤੀ ਦਾ ਰਿਜ਼ਲਟ ਆਇਆ ਇਹ। ਆਰਤੀ ਕੀ ਆ? ਆਹ 12 ਚੋਂ 12 ਨੰਬਰ ਆ, ਸਟਾਰ ਵੀ ਮਿਲੇ ਮੇਰੀ ਧੀ ਨੂੰ। ਇਹ ਕਿਹੜਾ ਸਬਜੈਕਟ ਆ?
ਪੰਜਾਬੀ।
ਪੰਜਾਬੀ, very good. ਅੱਗੇ?
ਇੰਗਲਿਸ਼।
ਇੰਗਲਿਸ਼, ਇਹਦੇ ਚੋਂ 10 ਚੋਂ 10, ਇਹਦੇ ਚੋਂ ਵੀ ਸਟਾਰ ਮਿਲਿਆ। ਰਾਈਟਿੰਗ ਕਿੰਨੀ ਸੋਹਣੀ ਹੈ ਤੇਰੀ, ਅੱਖਰ ਐ ਮੋਤੀਆਂ ਵਾਂਗੂ ਚਿਣੇ ਪਏ ਆ ਮੇਰੀ ਧੀ ਨੇ। ਲੈ, ਅੱਗੇ ਕਿਹੜੀ ਆ? ਅੱਗੇ ਕਿਹੜਾ ਸਬਜੈਕਟ ਆ? ਮੈਥ। ਉਹ ਮੈਥ ਚੋਂ ਵੀ ਸਟਾਰ, 8 ਚੋਂ 8, 100% ਰਿਜ਼ਲਟ, ਵੈਰੀ ਗੁੱਡ ਆਰਤੀ। ਅੱਗੇ? EBS, ਉਹਦੇ ਚੋਂ ਵੀ 9 ਚੋਂ 9 ਸਟਾਰ। ਉਹ ਵੈਰੀ ਗੁੱਡ ਯਾਰ ਆਰਤੀ, ਕਮਾਲ। ਕਲੈਪਿੰਗ ਕਰੋ ਆਰਤੀ ਲਈ ਸਾਰੇ ਜਾਣੇ ਬੱਚੇ। ਸ਼ਾਬਾਸ਼, ਆਰਤੀ ਨੇ ਕਰਤੀ ਕਮਾਲ ਬਈ ਸਾਡੀ ਨੇ, ਸੋਹਣੀ ਆਰਤੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਉਹੀ ਆਰਤੀ ਹੈ ਜਿਹੜੀ ਬਰਨ ਹੋ ਗਈ ਸੀਗੀ, ਸਾਰੀ ਢੂਈ ਮੱਚ ਗਈ ਸੀ, ਇਹਦੀ ਰੀੜ੍ਹ ਦੀ ਹੱਡੀ ਵੀ ਇਦਾਂ ਵਿੰਗੀ ਹੋਈ ਹੋਈ ਆ। ਪਰ ਇੰਨੀ ਜ਼ਿਆਦਾ ਪੜ੍ਹਾਈ 'ਚ ਹੁਸ਼ਿਆਰ ਆ ਬੱਚੀ। ਇਹਦੀਆਂ ਪੰਜ ਭੈਣਾਂ ਵਾਂ, ਉਹਨਾਂ 'ਚੋਂ ਕੋਈ ਵੀ ਸਕੂਲ ਨਹੀਂ ਜਾਂਦਾ। ਬਹੁਤ ਅਸੀਂ ਕੋਸ਼ਿਸ਼ ਕਰੀਏ ਮੰਮੀ ਪਾਪਾ ਨੂੰ ਇਹਦੇ ਨੂੰ ਵੀ ਉਹਨਾਂ ਨੂੰ ਪੜ੍ਹਾਈਏ। ਉਹ ਜੋਗੀ ਹੈ ਪੇਸ਼ੇ ਤੋਂ, ਸੱਪਾਂ ਦਾ। ਹੁਣ ਸੱਪਾਂ ਵਾਲਾ ਕੰਮ ਬੰਦ ਕਰਤਾ ਸਰਕਾਰ ਨੇ ਵੀ ਸੱਪ ਰੱਖ ਨਹੀਂ ਸਕਦੇ, ਤੇ ਉਹ ਮੰਗ ਕੇ ਹੀ ਰੋਟੀ ਖਾਣੀ ਆ। ਉਹਨਾਂ ਨੂੰ ਅਸੀਂ ਬਹੁਤ ਸਮਝਾਉਂਦੇ ਹਾਂ, ਉਹ ਕਹਿੰਦੇ ਵੀ ਸਾਡੀ ਕਰਮ ਦੇ ਵਿੱਚ ਸਾਨੂੰ ਸਾਡੇ ਗੁਰੂਆਂ ਨੇ ਕਿਹਾ ਵੀ ਅਸੀਂ ਕਿਰਤ ਨਹੀਂ ਕਰਨੀ, ਅਸੀਂ ਮੰਗ ਕੇ ਹੀ ਖਾਣੀ ਹੈ ਰੋਟੀ। ਤਾਂ ਪਰ ਆਰਤੀ ਨੂੰ ਮਹਾਰਾਜ ਨੇ ਸਾਡੇ ਨਾਲ ਜੋੜਤਾ ਸੀ ਜਦੋਂ ਇਹਨੂੰ ਬੱਚੀ ਨੂੰ ਲੈ ਕੇ ਆਏ ਸੀ ਸਾਡੇ ਕੋਲੇ, 2019 ਦੀ ਗੱਲ ਆ, ਤੇ ਉਦੋਂ ਤੋਂ ਬੱਚੀ ਸਾਡੇ ਕੋਲੇ ਆ, ਪੜ੍ਹਦੀ ਆ। ਹੁਣ ਇਸ ਟਾਈਮ ਕਿਹੜੀ ਕਲਾਸ 'ਚ ਆਰਤੀ ਤੂੰ? ਥਰਡ ਕਲਾਸ ਦੇ ਵਿੱਚ ਆਰਤੀ ਹੈ ਨਾ। ਤੇ ਆਰਤੀ ਨੇ ਬਹੁਤ ਵਧੀਆ ਹਰ ਕਲਾਸ ਦੇ ਵਿੱਚ ਫਸਟ ਆਉਂਦੀ ਆ। ਹੁਣ ਤੱਕ ਜਿੰਨੀਆਂ ਇਹਨੇ ਕਲਾਸਾਂ ਇੱਥੇ ਪਾਸ ਕੀਤੀਆਂ, ਹਰੇਕ ਕਲਾਸ ਦੇ ਵਿੱਚ ਇਹ ਫਸਟ ਆਉਂਦੀ ਆ ਤੇ ਟੀਚਰਾਂ ਦੀ ਬਹੁਤ ਚਹੇਤੀ ਵੀ ਆ ਤੇ ਰਾਈਟਿੰਗ ਇਹਦੀ ਬਹੁਤ ਸੋਹਣੀ ਆ। ਹੁਣ ਤੁਸੀਂ ਦੇਖੋ, ਬਾਕੀ ਵੀ ਬੱਚਿਆਂ ਦਾ ਰਿਜ਼ਲਟ ਆਇਆ, ਹਜੇ ਸਾਨੂੰ 5 ਤਰੀਕ ਨੂੰ ਮਿਲਣਾ ਰਿਜ਼ਲਟ। ਤੇ ਆ ਜਾ, ਆ ਜਾ, ਆ ਜਾ, ਆ ਜਾ, ਖੜ੍ਹ ਜਾ ਇੱਥੇ, ਖੜ੍ਹ ਜਾ। ਤੇ ਸਾਰਿਆਂ ਦੇ ਵਿੱਚੋਂ 8 ਚੋਂ 8 ਸਟਾਰ, ਫਿਰ 10 ਚੋਂ 10 ਸਟਾਰ, ਫਿਰ 12 ਚੋਂ 12 ਫਿਰ ਸਟਾਰ, ਤੇ ਫਿਰ 9 ਚੋਂ 9 ਇਹ ਵੀ ਸਟਾਰ ਆ। ਇਹ ਆ ਸਾਡੀ ਆਰਤੀ ਸਟਾਰ। ਸਟਾਰ ਲਈ ਤਾੜੀਆਂ ਫਿਰ ਮਾਰ ਦਿਓ ਇੱਕ ਵਾਰੀ ਬਈ। ਲੈ ਵੀ, ਕਰਿਓ ਅਰਦਾਸ ਸਾਡੀ ਧੀ ਵਾਸਤੇ। ਕੀ ਬਣਨਾ ਵੱਡੀ ਹੋ ਕੇ? ਹੈਂ?
ਪਤਾ ਨਹੀਂ।
ਦੱਸ, ਬੋਲ ਕੇ ਬੋਲ, ਦੱਸ, ਬੋਲ ਕੇ ਦੱਸ। ਸਾਇੰਟਿਸਟ। ਇਹਨੇ ਹਮੇਸ਼ਾ ਹੀ ਕਹਿਣਾ ਮੈਂ ਸਾਇੰਟਿਸਟ ਬਣਨਾ, ਤੇ ਇਹ ਰਿਸਰਚਰ ਬਣੇ, ਸਾਇੰਟਿਸਟ ਬਣੇ, ਬਹੁਤ ਵੱਡੀ ਇਹਦਾ ਦੁਨੀਆ ਤੇ ਨਾਮ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।